ਹਿਮਾਚਲੀ ਜਨਹਿਤ ਮਹਾਸਭਾ ਪੰਜਾਬ ਕਾਰਜਕਾਰਨੀ ਦੇ ਵੱਲੋਂ ਖਰੜ ਦੇ ਵਿੱਚ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ। ਤਾਂ ਦੱਸ ਦਈਏ ਕਿ 21 ਦਸੰਬਰ ਨੂੰ ਸ਼੍ਰੀ ਰਾਮ ਭਵਨ ਦੁਸਹਿਰਾ ਮੈਦਾਨ ਖਰੜ ਦੇ ਵਿੱਚ ਪਹਾੜੀ ਸੱਭਿਆਚਾਰ ਤੇ ਖਾਣ ਪੀਣ ਤੇ ਆਧਾਰਿਤ ਹਿਮਾਚਲੀ ਉਤਸਵ ਧੂਮ-ਧਾਮ ਦੇ ਨਾਲ ਕੀਤਾ ਜਾਣਾ ਹੈ, ਜਿਸ ਨੂੰ ਲੈ ਕੇ ਇੱਥੇ ਪ੍ਰਧਾਨ ਜਗਦੇਵ ਪਟਿਆਲ ਦੇ ਵੱਲੋਂ ਦੱਸਿਆ ਗਿਆ ਕਿ ਇਸ ਮੌਕੇ ਹਿਮਾਚਲ ਪ੍ਰਦੇਸ਼ ਦੇ ਪ੍ਰਸਿੱਧ ਪਹਾੜੀ ਗਾਇਕ ਮੋਹਿਤ ਗਰਗ ਵੀ ਪੇਸ਼ਕਾਰੀ ਦੇਣਗੇ ਤੇ ਇੱਥੇ ਹਸੀਨ ਵਾਦੀਆਂ ਤੋਂ ਪਰੰਪਰਾਗਤ ਪਹਾੜੀ ਰਸੋਈ ਇਹ ਵੀ ਤੇ ਇੱਥੇ ਹਸੀਨ ਵਾਦੀਆਂ ਤੋਂ ਪਹਾੜੀ ਰਸੋਈਆਂ ਨੂੰ ਵੀ ਸੱਦਾ ਭੇਜਿਆ ਗਿਆ। ਇਸ ਉਤਸਵ ਦੇ ਵਿੱਚ 2000 ਤੋਂ ਵੱਧ ਮਹਿਮਾਨਾਂ ਦੇ ਲਈ ਪਹਾੜੀ ਗੀਤ, ਸੰਗੀਤ, ਲੋਕ ਨ੍ਰਿਤ ਤੇ ਹਿਮਾਚਲੀ ਧਾਮ ਦੀਆਂ ਵਿਸ਼ੇਸ਼ ਵਿਵਸਥਾਵਾਂ ਹੋਈਆਂ ਨੇ। ਦੱਸ ਦਈਏ ਕਿ ਮਹਾਸਚਿਵ ਪ੍ਰਵੇਸ਼ ਭਾਰਤੀ ਦਾ ਇਹ ਕਹਿਣਾ ਹੈ ਕਿ ਹਿਮਾਚਲ ਤੋਂ ਬਾਹਰ ਕਿਸੇ ਹੋਰ ਰਾਜ ਦੇ ਵਿੱਚ ਇਸ ਤਰੀਕੇ ਦਾ ਸਮਾਗਮ ਆਪਣੇ ਆਪ ਦੇ ਵਿੱਚ ਇੱਕ ਅਨੋਖਾ ਉਪਰਾਲਾ ਹੈ। ਤੇ ਇਸੇ ਦਰਮਿਆਨ ਦੱਸ ਦਈਏ ਕਿ ਇੱਥੇ ਇਸ ਸਮਾਗਮ ਦੇ ਵਿੱਚ ਸਭ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਤੇ ਸਮਾਜਿਕ ਕਾਰਕੁਨ ਵੀ ਸ਼ਾਮਲ ਹੋਣ ਜਾ ਰਹੇ ਨੇ। ਤਾਂ ਗੌਰਤਲਬ ਹੈ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਖਰੜ ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਕਾਫੀ ਵਧੀ ਹੈ, ਜਿਸ ਦੇ ਵਿੱਚ ਹਿਮਾਚਲ ਵਾਸੀਆਂ ਦੀ ਗਿਣਤੀ ਕਾਫੀ ਜ਼ਿਆਦਾ ਹੈ। ਤੇ ਇਸੇ ਨੂੰ ਦੇਖਦਿਆਂ ਹੋਇਆਂ ਹਿਮਾਚਲੀ ਲੋਕ ਜੋ ਕਿ ਪੰਜਾਬ ਨਾਲੋਂ ਵੱਖਰੇ ਨਹੀਂ ਹੈ, ਤੇ ਇਸੇ ਦੇ ਲਈ ਇਸ ਤਰੀਕੇ ਦੀ ਦੋਹਰੀ ਸਾਂਝੀ ਵਿਰਾਸਤ ਤੇ ਸੱਭਿਆਚਾਰਕ ਪ੍ਰੋਗਰਾਮ ਦਾ ਆਯੋਜਨ ਹੋ ਰਿਹਾ ਹੈ।
मैं शशि कौंडल, हिमाचल जनहित पंजाब नाल में जुड़े हुए ही। मैं तो एक तो ये बताना चाहता हूँ कि जो हिमाचल जनहित महासभा है, वो कौन कौन से कार्य कर रही है। एक तो वो राजनीतिक पार्टी नहीं है, सब लोगों के लिए भलाई का काम कर रही है। इनका अपना एक एजुकेशन सेल है इनका जो था, फिर उसके बाद था इनका जो था IT cell इनके बने हुए हैं। फिर जो असहाय बच्चे हैं उनके लिए काम कर रही है, जो रोज़गार, बच्चों को रोज़गार की आजकल बड़ी नौबत है, बड़ी प्रॉब्लम है, तो उन सब के लिए मिलजुल के हम काम कर रहे हैं। कई बच्चे हैं जो बाहर से आ रहे हैं, जिनके रहने के लिए कोई फैसिलिटीज़ नहीं है, उन लोगों को हम अपने कॉन्टैक्ट नंबर दे रहे हैं कि ताकि उनको रात को रहने के लिए कहीं पे उनको एडजस्ट किया जा सके उनको जो था। बाकी मैं जो था, हम तो पंजाबियों को बहुत धन्यवादी हैं, जो लोग आज भी हमारे साथ जो था कंधा से कंधा जोड़ के चले हुए हैं। वैसे भी हिमाचल जो था वो पंजाब का एक हिस्सा है और आज भी जो हमारे रिश्ते हैं।
ਹਾਂਜੀ ਸਰ।
ਹਾਂਜੀ, ਹੁਣ ਸਟਾਰਟ। ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਅਰਵਿੰਦ ਕੰਟਵਾਲ ਔਰ ਹਿਮਾਚਲ ਜਨਹਿਤ ਮਹਾਸਭਾ ਇਹ 2021 'ਚ ਬਣੀ ਸੀਗੀ ਔਰ ਇਹਦਾ ਮੂਲ ਮਕਸਦ, ਕਿਉਂਕਿ ਇੱਥੇ ਹਿਮਾਚਲੀਆਂ ਦੀ ਸੰਖਿਆ ਜਿਹੜੀ ਹੈ ਖਰੜ 'ਚ ਬਹੁਤ ਵੱਧ ਰਹੀ ਹੈ। ਖਰੜ 'ਚ ਹਿਮਾਚਲੀ ਨਹੀਂ, ਬਾਹਰਲੇ ਪ੍ਰਾਂਤਾਂ ਤੋਂ ਵੀ ਪ੍ਰਵਾਸੀ ਜਿਹੜੇ ਆ ਕੇ ਖਰੜ 'ਚ ਵਸ ਰਹੇ ਔਰ ਪ੍ਰਵਾਸੀਆਂ ਦੀ ਸੰਖਿਆ ਖਰੜ 'ਚ ਬਹੁਤ ਵਧੀ ਹੈ। ਔਰ ਅਸੀਂ ਸਭ ਤੋਂ ਪਹਿਲੇ ਤਾਂ ਜਿਹੜੇ ਮੂਲ ਨਿਵਾਸੀ ਹੈਗੇ ਖਰੜ ਦੇ, ਅਸੀਂ ਉਹਨਾਂ ਦੇ ਬਹੁਤ ਆਭਾਰੀ ਹਾਂ, ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਉਹਨਾਂ ਨੇ ਖੁੱਲ੍ਹੀਆਂ ਬਾਹਾਂ ਨਾਲ ਸਾਰਿਆਂ ਦਾ ਇੱਥੇ ਸਵਾਗਤ ਕੀਤਾ ਔਰ ਸਾਰਿਆਂ ਨੂੰ ਅਪਣਾਇਆ। ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਖਰੜ ਦੀ ਪ੍ਰੋਗਰੈਸ ਵਾਸਤੇ, ਇਹਦੇ ਉਤਥਾਨ ਵਾਸਤੇ, ਤਰੱਕੀ ਵਾਸਤੇ ਔਰ ਇੱਥੇ ਇੱਕ ਅੱਛਾ ਸਮਾਜ ਬਣੇ, ਉਹਦੇ ਵਾਸਤੇ ਅਸੀਂ ਕੰਟਰੀਬਿਊਟ ਕਰੀਏ। ਤੇ ਹਿਮਾਚਲ ਜਨਹਿਤ ਮਹਾਸਭਾ ਦਾ ਇਹੀ ਇੱਕ ਸਭ ਤੋਂ ਵੱਡਾ ਮਕਸਦ ਹੈ ਕਿ ਅਸੀਂ ਜਿਹੜਾ ਇੱਥੇ ਦਾ ਸਮਾਜ ਹੈ ਉਹਨੂੰ ਜੋੜੀਏ ਔਰ ਉੱਥੇ ਜਿਹੜਾ ਇੱਕ ਅੱਛਾ ਵਾਤਾਵਰਣ ਕ੍ਰੀਏਟ ਹੋਏ। ਨਾਲ ਦੂਸਰਾ, ਹਿਮਾਚਲ ਪੰਜਾਬ ਤੋਂ ਅਲੱਗ ਨਹੀਂ, ਹਿਮਾਚਲ ਦਾ ਜਿਹੜਾ ਜਨਮ ਹੈ ਉਹ ਪੰਜਾਬ ਤੋਂ ਹੀ ਹੋਇਆ ਔਰ ਅਸੀਂ ਚਾਹੁੰਦੇ ਹਾਂ ਕਿ ਵੀ ਸਾਰੇ ਇੱਥੇ ਮਿਲ ਜੁਲ ਕੇ ਰਹੀਏ, ਇੱਕ ਅੱਛਾ ਸਮਾਜ ਬਣੇ। ਉਹਦੇ 'ਚ ਹਿਮਾਚਲੀ ਆਪਣਾ ਪੂਰਾ ਤਨ ਮਨ ਧਨ ਨਾਲ ਕੰਟਰੀਬਿਊਟ ਕਰਨਗੇ ਔਰ ਕਰ ਰਹੇ ਹਨ।
ਇਹ ਸਾਡਾ 21 ਦਸੰਬਰ 2025 ਨੂੰ ਸ੍ਰੀ ਰਾਮ ਭਵਨ ਸਾਡਾ ਕਲਚਰ ਪ੍ਰੋਗਰਾਮ ਹੈ, ਜਿਹਦੇ ਵਿੱਚ ਸਾਡੇ ਚੀਫ ਗੈਸਟ ਰਹਿਣਗੇ ਸ੍ਰੀ ਸਰਦਾਰ ਰਣਜੀਤ ਸਿੰਘ ਗਿੱਲ ਜੀ ਔਰ ਸਿੰਗਰ ਸਾਡੇ ਆ ਰਹੇ ਨੇ ਮੋਹਿਤ ਗਰਗ ਦੇਹਰੇ ਤੋਂ। ਇਸ ਤੋਂ ਇਲਾਵਾ ਸਾਡੇ ਕੁਝ ਐਮਐਲਏ, ਕੋਈ ਐਕਸ ਹੈ, ਕੋਈ ਪ੍ਰੈਜ਼ੈਂਟ ਹੈ, ਉਹ ਵੀ ਹਿਮਾਚਲ ਤੋਂ ਵੀ ਆਣੇ ਹੈ। ਆਪਣੀ ਆਪਣੀ ਐਕਟੀਵਿਟੀ ਨੂੰ ਅਸੀਂ ਉਹ ਕਰਨ ਵਾਸਤੇ ਇੱਥੇ ਪ੍ਰੋਗਰਾਮ ਰੱਖਿਆ ਹੋਇਆ 21 ਦਸੰਬਰ ਦਾ, 10 ਵਜੇ ਤੋਂ ਲੈ ਕੇ 3 ਵਜੇ ਤਾਈਂ ਰਹੇਗਾ।
ਤੇ ਕੁਝ ਸਪੈਸ਼ਲ ਵੀ ਰੱਖਿਆ ਹੋਇਆ ਇਹਦੇ 'ਚ, ਜਿਕਣਾ ਪਹਾੜੀ?
ਸਪੈਸ਼ਲ ਇਹਦੇ ਵਿੱਚ ਸਾਡੇ ਇੱਕ ਹਿਮਾਚਲੀ ਧਾਮ ਹੁੰਦੀ ਹੈ, ਉਹ ਅਸੀਂ ਰੱਖੀ ਹੋਈ ਹੈ, ਤਾਂ ਕਿ ਚਾਹੇ ਪੰਜਾਬ ਦਾ ਹੋਵੇ, ਚਾਹੇ ਹਿਮਾਚਲ ਦਾ ਹੋਵੇ, ਕੋਈ ਵੀ ਆਵੇ, ਆਪਣਾ ਧਾਮ ਦਾ ਆ ਕੇ ਕਲਚਰ ਪ੍ਰੋਗਰਾਮ ਦੇਖੇ ਔਰ ਧਾਮ ਦਾ ਆਨੰਦ ਲੈ ਆਪਣਾ।
ਤੇ ਸਰ, ਕਿਹੜੀ ਸਭਾ ਹੈ ਤੇ ਕਿੰਨਵਾਂ ਆਪਣਾ ਪ੍ਰੋਗਰਾਮ ਹੈ?
ਇਹ ਹਿਮਾਚਲੀ ਜਨਹਿਤ ਮਹਾਸਭਾ ਹੈ। ਇਹ ਸਾਡਾ ਸੈਕੰਡ ਐਨੂਅਲ ਫੰਕਸ਼ਨ ਹੈ ਜੀ ਇਹ।
ਠੀਕ ਹੈ, ਓਕੇ, thank you.
ਨਮਸਕਾਰ, ਰਾਮ ਰਾਮ।
ਮੈਡਮ, ਜਿਹੜਾ ਪ੍ਰੋਗਰਾਮ ਕਰਾਇਆ ਜਾ ਹਿਮਾਚਲ ਮਹਾਸਭਾ ਵੱਲੋਂ, ਇਹਦੇ 'ਚ ਕੁਝ ਖਾਸ ਕੀ ਹੈ ਤੇ ਕਿੰਨਵਾਂ ਇਹ ਪ੍ਰੋਗਰਾਮ ਹੈ?
ਇਹ ਜੀ ਸਾਡਾ ਦੂਜਾ ਪ੍ਰੋਗਰਾਮ ਹੈ ਵਾਰਸ਼ਿਕ, ਤੇ ਖਾਸ ਇਹਦੇ ਵਿੱਚ ਪਹਾੜੀ ਨਾਟੀ ਤੁਸੀਂ ਦੇਖੋਗੇ, ਪਹਾੜੀ ਗਾਣੇ ਤੁਸੀਂ ਸੁਣ ਪਾਓਗੇ। ਹਿਮਾਚਲ ਦਾ ਇੱਕ ਬਹੁਤ ਪਿਆਰਾ ਆਵਾਜ਼ ਵਾਲਾ ਸਿੰਗਰ ਹੈ ਮੋਹਿਤ ਗਰਗ, ਉਹ ਆ ਰਿਹਾ ਹੈ। ਤੇ ਲੇਡੀਜ਼ ਅਸੀਂ ਆਪਣੇ ਵੱਲੋਂ ਵੀ ਇੱਕ ਹਿਮਾਚਲੀ ਜਿਹੜਾ ਡਾਂਸ ਹੈ ਉਹ ਪ੍ਰਸਤੁਤ ਕਰਨਗੇ, ਤੇ ਹਿਮਾਚਲ ਦੀ ਡੈਲੀਕੇਸੀ ਜਿਹੜੀ ਵਰਲਡ ਫੇਮਸ ਹੈ, ਸਾਡੀ ਧਾਮ, ਉਹ ਅਸੀਂ ਇੱਥੇ ਲੋਕਾਂ ਨੂੰ ਪਰੋਸਾਂਗੇ। ਤੇ ਸਪੈਸ਼ਲੀ ਧਾਮ ਲਈ ਲੋਕਾਂ ਦਾ ਮਤਲਬ ਮਾਊਥ ਵਾਟਰਿੰਗ ਚੀਜ਼ ਹੈ ਸਾਡੇ ਲਈ ਉਹ। ਤੇ ਅਸੀਂ ਚਾਹੁੰਦੇ ਪੰਜਾਬੀ ਵੀ ਇਸ ਕਲਚਰ ਦਾ ਆਨੰਦ ਮਾਣਨ। ਤੇ ਪੰਜਾਬ ਸਾਡੀ ਕਰਮ ਭੂਮੀ ਹੈ, ਜਨਮ ਭੂਮੀ ਬੇਸ਼ੱਕ ਹਿਮਾਚਲ ਰਹੀ ਹੋਏ, ਬਟ ਪੰਜਾਬ ਦੇ ਹਰ ਦੁੱਖ ਸੁੱਖ ਵਿੱਚ ਅਸੀਂ ਸਾਂਝੀ ਰਵਾਂਗੇ। ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਸਾਡਾ ਜਿਹੜਾ ਪਹਿਲਾ ਪ੍ਰੋਗਰਾਮ ਹੋਇਆ ਸੀਗਾ, ਉਹਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਜੀ ਕਿ ਸਾਰੀ ਪਾਰਟੀਆਂ ਨੂੰ ਇਕੱਠਾ ਕਰਨੇ ਦਾ ਕੰਮ ਕੀਤਾ ਸੀਗਾ। ਇੱਥੇ ਵੀ, ਇਸ ਪ੍ਰੋਗਰਾਮ ਦੇ ਵਿੱਚ ਵੀ ਸਾਡੇ ਕੋਲ ਸਾਰੀ ਰਾਜਨੀਤਿਕ ਪਾਰਟੀਆਂ, ਸਾਰੀ ਸਮਾਜਿਕ ਸੰਸਥਾਵਾਂ, ਸਾਰੇ ਮੋਹਤਬਰ ਜਿਹੜੇ ਖਰੜ ਦੇ ਨੇ, ਉਹਨਾਂ ਸਾਰਿਆਂ ਨੇ ਸਾਡਾ ਸੱਦਾ ਕਬੂਲ ਕਰਿਆ ਹੈ ਜੀ। ਔਰ ਸਾਨੂੰ ਉਮੀਦ ਹੈ ਕਿ ਸਾਰੀ ਪਾਰਟੀਆਂ ਨੂੰ ਅਸੀਂ ਇੱਕ ਮੰਚ ਤੇ ਲਿਆ ਕੇ ਇਹ ਇੱਕ ਮੇਲ ਜੋਲ ਦੀ, ਔਰ ਵੈਸੇ ਵੀ ਪੰਜਾਬ ਜਿਹੜਾ ਹੈ ਉਹ ਮੋਹਰੀ ਰਿਹਾ ਹੋਇਆ ਸਾਰੇ ਪਾਸੇ, ਤੇ ਇੱਥੇ ਵੀ ਅਸੀਂ ਪੰਜਾਬ ਦੇ ਵਿੱਚ ਹਿਮਾਚਲੀ ਸੰਸਕ੍ਰਿਤੀ ਦੀ ਝਲਕ ਜਿਹੜੀ ਆ ਉਹ ਬੜੇ ਖੁੱਲ੍ਹੇ ਦਿਲ ਨਾਲ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਠੀਕ ਹੈ।